ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਗੁਰਦੁਆਰਾ ਸਾਹਿਬ ਤੋਂ ਇਹ ਚਾਰ ਚੀਜ਼ਾਂ ਲਿਆ ਕੇ ਘਰ ਦੇ ਮੇਨ ਗੇਟ ਤੇ ਰੱਖ ਦਿੰਦੇ ਹੋ ਤਾਂ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ, ਤੁਹਾਡੀ ਕਿਸਮਤ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਆਪ ਜੀ ਦੇ ਨਾਲ ਘਰ ਪਰਿਵਾਰ ਕਾਰੋਬਾਰ ਵਧਾਉਣ ਦੀ ਗੱਲ ਕਰਦੇ ਹਾਂ ਕਿ ਕਿਵੇਂ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ, ਕਿਉਂਕਿ ਅਸੀਂ ਅਕਸਰ ਵੇਖਦੇ ਹਾਂ ਕੁਝ ਲੋਕ ਆਪਣੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਤੇ ਬਰਕਤ ਨੂੰ ਲੈ ਕੇ ਬੜੇ ਪਰੇਸ਼ਾਨ ਰਹਿੰਦੇ ਹਨ। ਆਪਣੇ ਕਾਰੋਬਾਰ ਨੂੰ ਵਧਾਉਣ ਲਈ, ਘਰ ਦੀ ਸੁੱਖ ਸ਼ਾਂਤੀ ਨੂੰ ਵਧਾਉਣ ਲਈ ਕਈ ਪ੍ਰਕਾਰ ਦੇ ਯਤਨ ਕਰਦੇ ਹਨ। ਸਾਧ ਸੰਗਤ ਜੀ, ਕੁਝ ਲੋਕ ਤਾਂ ਪੈਸੇ ਖਰਚ ਕੇ ਕਾਰੋਬਾਰ ਦੇ ਵਾਧੇ ਲਈ ਨੁਕਤੇ ਤੇ ਟੂਣੇ ਟੋਟਕੇ ਤੇ ਹੋਰ ਵੀ ਕਈ ਤਰ੍ਹਾਂ ਦੇ ਉਪਾਅ ਕਰਵਾਉਂਦੇ ਹਨ। ਉਹ ਸੋਚਦੇ ਹਨ ਕਿ ਕਿਸੇ ਤਰੀਕੇ ਨਾਲ ਘਰ ਦੀ ਬਰਕਤ ਤੇ ਸੁੱਖ ਸ਼ਾਂਤੀ ਆ ਜਾਵੇ, ਘਰ ਦੇ ਜੀਅ ਤੰਦਰੁਸਤ ਰਹਿਣ। ਇਸ ਕਰਕੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਉਹੀ ਇੱਕ ਉਪਾਅ ਸਾਂਝਾ ਕਰਨ ਵਾਲੇ ਹਾਂ ਜੀ। ਜਿਸ ਦਿਨ ਤੋਂ ਅਸੀਂ ਆਪਣੀ ਜ਼ਿੰਦਗੀ ਵਿੱਚ ਇਹਨਾਂ ਨੂੰ ਕਰਨਾ ਸ਼ੁਰੂ ਕਰ ਦਿਆਂਗੇ, ਉਸੇ ਦਿਨ ਤੋਂ ਹੀ ਇਹਨਾਂ ਨੇ ਸਾਡੇ ਤੇ ਅਸਰ ਕਰਨਾ ਸ਼ੁਰੂ ਕਰ ਦੇਣਾ ਹੈ। ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਨੂੰ ਤੁਸੀਂ ਉਪਾਅ ਨੂੰ ਸਮਝ ਲੈਣਾ ਹੈ ਤੇ ਕਰਨ ਲੱਗਿਆਂ ਤੁਹਾਡਾ ਕੋਈ ਵੀ ਪੈਸਾ ਖਰਚ ਨਹੀਂ ਹੋਵੇਗਾ। ਉਸ ਬਾਰੇ ਅਸੀਂ ਸਾਰੀ ਹੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕਰਨ ਵਾਲੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਜੀ, ਜੇਕਰ ਤੁਸੀਂ ਗੁਰਸਿੱਖ ਹੋ, ਗੁਰੂ ਘਰੇ ਜਾਂਦੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਫਿਰ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਕਿਉਂਕਿ ਜਿਨ੍ਹੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਿਆ ਹੈ, ਉਹਨੂੰ ਜੋ ਕੁਝ ਵੀ ਮਿਲਣਾ ਹੈ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲਣਾ ਹੈ। ਜੇ ਅਸੀਂ ਆਪਣੇ ਗੁਰੂ ਦੇ ਦਰ ਤੇ ਜੇਕਰ ਅਸੀਂ ਆਪਣੇ ਗੁਰੂ ਦੇ ਦਰ ਨੂੰ ਛੱਡ ਕੇ ਕਿਤੇ ਹੋਰ ਜਾਵਾਂਗੇ ਤੇ ਧੱਕੇ ਹੀ ਮਿਲਣਗੇ। ਸਾਧ ਸੰਗਤ ਜੀ, ਸਿੱਖ ਦਾ ਧਰਮ ਹੈ ਕਿ ਉਹ ਸਭ ਧਰਮਾਂ ਦਾ ਸਤਿਕਾਰ ਕਰੇ, ਪਰ ਆਪਣੇ ਧਰਮ ਵਿੱਚ ਵੀ ਪੱਕਾ ਰਹੇ। ਆਪਣੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਉਸ ਦਾ ਪਿਆਰ ਹੋਣਾ ਚਾਹੀਦਾ ਹੈ। ਜੋ ਵੀ ਅਰਦਾਸ ਬੇਨਤੀ ਕਰਨੀ ਹੈ, ਉਹ ਗੁਰੂ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਕਰਨੀ ਹੈ, ਕਿਉਂਕਿ ਸਿੱਖ ਨੂੰ ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ ਹੈ, ਆਪਣੇ ਗੁਰੂ ਤੇ ਸ਼ਰਧਾ ਹੋਣੀ ਚਾਹੀਦੀ ਹੈ। ਤੇ ਜੇ ਤੁਹਾਨੂੰ ਗੁਰੂ ਤੇ ਭਰੋਸਾ ਹੋਵੇ, ਆਪਣੇ ਗੁਰੂ ਤੇ ਸ਼ਰਧਾ ਹੈ, ਗੁਰਬਾਣੀ ਦਾ ਨੇਮ ਪੱਕਾ ਹੈ, ਤਾਂ ਗੁਰੂ ਸਾਡੀ ਅਰਦਾਸ ਨੂੰ ਜ਼ਰੂਰ ਪੂਰਾ ਕਰਦੇ ਹਨ।
ਜੇਕਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਆਪਣਾ ਗੁਰੂ ਮੰਨਦੇ ਹੋ, ਗੁਰੂ ਘਰ ਜਾਂਦੇ ਹੋ, ਗੁਰਬਾਣੀ ਦਾ ਪਾਠ ਵੀ ਕਰਦੇ ਹੋ, ਤਾਂ ਤੁਸੀਂ ਆਪਣੇ ਗੁਰੂ ਤੇ ਭਰੋਸਾ ਰੱਖੋ। ਜੋ ਮੰਗਣਾ ਹੈ ਗੁਰੂ ਕੋਲੋਂ ਹੀ ਮੰਗਣਾ ਹੈ। ਗੁਰਬਾਣੀ ਦਾ ਪਾਠ ਕਰਕੇ ਗਲ ਵਿੱਚ ਹਜ਼ੂਰੀਆ ਪਾ ਕੇ ਦੇਗ ਬਣਾ ਕੇ ਤੇ ਫਿਰ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੋ, ਗੁਰੂ ਕੋਲੋਂ ਮੰਗੋ। ਜੇ ਜ਼ਿੰਦਗੀ ਵਿੱਚ ਕੋਈ ਮੁਸ਼ਕਿਲ ਆ ਜਾਂਦੀ ਹੈ ਤੇ ਕੁਝ ਸਮਝ ਨਹੀਂ ਆ ਰਿਹਾ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ, ਉਸ ਸਮੇਂ ਗੁਰਬਾਣੀ ਦਾ ਪਾਠ ਕਰੋ। ਅਰਦਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲੈ ਕੇ ਫਿਰ ਆਪਣਾ ਕੰਮ ਸ਼ੁਰੂ ਕਰ ਦਿਓ। ਫਿਰ ਵੇਖਣਾ ਸਾਧ ਸੰਗਤ ਜੀ, ਜਦੋਂ ਅਸੀਂ ਇਸ ਨਿਯਮ ਨੂੰ ਆਪਣੀ ਜ਼ਿੰਦਗੀ ਵਿੱਚ ਪੱਕਾ ਕਰ ਲਿਆ ਤਾਂ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ, ਸਾਰੇ ਹੀ ਦੁੱਖ ਦਰਦ ਦਲਿੱਦਰ ਗਰੀਬੀ ਝਗੜੇ ਸਭ ਕੁਝ ਦੂਰ ਹੋ ਜਾਵੇਗਾ। ਕਿਉਂਕਿ ਮਹਾਂਪੁਰਖਾਂ ਦੇ ਬਚਨ ਹਨ, ਜਿਨ੍ਹਾਂ ਦੇ ਘਰ ਵਿੱਚ ਕਲੇਸ਼ ਰਹਿੰਦਾ ਹੈ, ਘਰ ਦੇ ਜੀਅ ਹਰ ਵੇਲੇ ਇੱਕ ਦੂਜੇ ਨਾਲ ਲੜਦੇ ਝਗੜਦੇ ਰਹਿੰਦੇ ਹਨ, ਜਾਂ ਫਿਰ ਕਿਸੇ ਦੇ ਘਰ ਵਿੱਚ ਬਿਮਾਰੀ ਹੈ, ਗਰੀਬੀ ਹੈ, ਤਾਂ ਘਰ ਦੇ ਜੀਅ ਗੁਰਬਾਣੀ ਦਾ ਪਾਠ ਸਵੇਰੇ ਸ਼ਾਮ ਕਰਨ। ਗੁਰਬਾਣੀ ਦਾ ਪਾਠ ਤਾਂ ਵੈਸੇ ਵੀ ਹਰ ਸਿੱਖ ਲਈ ਬੜਾ ਜ਼ਰੂਰੀ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦਾ ਪਾਠ ਕਰੋ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰੋ ਤੇ ਸੌਣ ਤੋਂ ਪਹਿਲਾਂ ਰੱਖਿਆ ਦੇ ਸ਼ਬਦ ਪੜ੍ਹ ਕੇ ਤੇ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਹੈ। ਜੇਕਰ ਕੋਈ ਗੁਰਸਿੱਖ ਬਾਣੀ ਦਾ ਪਾਠ ਨਹੀਂ ਕਰ ਸਕਦਾ ਤਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰ ਸਕਦਾ ਹੈ ਜਾਂ ਮੂਲ ਮੰਤਰ ਸਾਹਿਬ ਦੀ ਬਾਣੀ ਦਾ ਜਾਪ ਵੀ ਤਾਂ ਕਰ ਸਕਦਾ ਹੈ। ਇਸ ਕਰਕੇ ਇਸੇ ਹੀ ਤਰੀਕੇ ਨਾਲ ਤੁਸੀਂ ਵੀ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾ ਸਕਦੇ ਹੋ। ਜਿਨ੍ਹਾਂ ਦੇ ਘਰ ਵਿੱਚ ਕਲੇਸ਼ ਹੈ, ਬਿਮਾਰੀ ਹੈ ਜਾਂ ਫਿਰ ਘਰ ਵਿੱਚ ਕੋਈ ਐਸੀ ਸਮੱਸਿਆ ਹੈ, ਉਹ ਜਿੰਨਾ ਵੀ ਹੋ ਸਕੇ ਘਰ ਵਿੱਚ ਜਾਪ ਸਾਹਿਬ ਦਾ ਪਾਠ ਲਗਾ ਕੇ ਰੱਖੋ। ਜਾਪ ਸਾਹਿਬ ਦਾ ਪਾਠ ਤੁਹਾਨੂੰ ਬਹੁਤ ਹੀ ਦੁੱਖਾਂ ਤੋਂ ਛੁਟਕਾਰਾ ਦਵਾ ਸਕਦਾ ਹੈ। ਜੇਕਰ ਤੁਸੀਂ ਆਪ ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਕਿਸੇ ਦੇ ਕੋਲ ਮੋਬਾਇਲ ਹੈ। ਆਪਣੇ ਮੋਬਾਇਲ ਵਿੱਚ ਲਗਾ ਕੇ ਰੱਖ ਲਿਓ। ਜ਼ਿਆਦਾ ਨਹੀਂ ਤਾਂ ਘੱਟ ਤੋਂ ਘੱਟ ਹਰ ਰੋਜ਼ ਪੰਜ ਪਾਠ ਜਾਪ ਸਾਹਿਬ ਦੇ ਜ਼ਰੂਰ ਘਰ ਵਿੱਚ ਲਗਾਇਆ ਕਰੋ। ਅਸੀਂ ਆਪਣੇ ਘਰ ਦੇ ਕੰਮ ਕਾਰ ਕਰਦਿਆਂ ਕਰਦਿਆਂ ਗੁਰਬਾਣੀ ਦੇ ਪਾਠ ਨੂੰ ਸੁਣ ਤਾਂ ਸਕਦੇ ਹਾਂ। ਸਾਡੇ ਕੰਨਾਂ ਵਿੱਚ ਗੁਰਬਾਣੀ ਦੀਆਂ ਕੁਝ ਤੁਕਾਂ ਦੀ ਆਵਾਜ਼ ਪੈਂਦੀ ਹੀ ਰਹੇਗੀ। ਮੇਰੀਆਂ ਭੈਣਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਸਮੇਂ, ਝਾੜੂ ਲਗਾਉਂਦੇ ਸਮੇਂ, ਘਰ ਦੇ ਕੰਮ ਕਾਰ ਕਰਦਿਆਂ ਹੋਇਆਂ ਗੁਰਬਾਣੀ ਦਾ ਪਾਠ ਸੁਣ ਸਕਦੀਆਂ ਹਨ। ਤੇ ਤੁਹਾਨੂੰ ਕੋਈ ਸ਼ਬਦ ਯਾਦ ਨਹੀਂ ਹੈ ਤਾਂ ਤੁਸੀਂ ਸਿਰਫ ਵਾਹਿਗੁਰੂ ਵਾਹਿਗੁਰੂ ਦੇ ਨਾਮ ਦਾ ਸਿਮਰਨ ਵੀ ਕਰ ਸਕਦੇ ਹੋ। ਜਿਹੜੇ ਵੀ ਜੀ ਸਿਮਰਨ ਕਰ ਸਕਦੇ ਹੋ, ਤੁਹਾਡੇ ਅੰਦਰ ਫਿਰ ਬੜਾ ਹੀ ਸਹਿਜਤਾ ਆ ਜਾਵੇਗੀ। ਹਰ ਸਮੇਂ ਜਿਹੜੇ ਲੋਕ ਦੁਖੀ ਰਹਿੰਦੇ ਹਨ, ਖਿਝੇ ਰਹਿੰਦੇ ਹਨ, ਉਹ ਜਦੋਂ ਗੁਰਬਾਣੀ ਦੇ ਪਾਠ ਨੂੰ ਹਰ ਰੋਜ਼ ਸੁਣਨਗੇ, ਉਹਨਾਂ ਦਾ ਮਨ ਅੰਦਰੋਂ ਆਪਣੇ ਆਪ ਹੀ ਸ਼ਾਂਤ ਹੋ ਜਾਵੇਗਾ।
ਅਸੀਂ ਜਿਸ ਰਸਨਾ ਰਾਹੀਂ ਦੂਜਿਆਂ ਨਾਲ ਲੜਾਈ ਕਰਦੇ ਹਾਂ ਤਾਂ ਸਾਡੇ ਅੰਦਰ ਕਾਹਲਾਪਣ ਆ ਜਾਂਦਾ ਹੈ। ਇਹ ਸਭ ਸਾਡੇ ਅੰਦਰ ਹੀ ਹੁੰਦਾ ਹੈ, ਇਸੇ ਕਰਕੇ ਉਹ ਬਾਹਰ ਆਉਂਦਾ ਹੈ। ਜੇ ਅੰਦਰ ਸਾਡੇ ਸੁੱਖ ਸ਼ਾਂਤੀ ਹੋਵੇਗੀ ਤਾਂ ਅਸੀਂ ਵੀ ਸ਼ਾਂਤ ਰਵਾਂਗੇ। ਸਾਡੇ ਅੰਦਰ ਈਰਖਾ ਹੈ, ਵੈਰ ਵਿਰੋਧ ਹੈ ਤਾਂ ਘਰ ਵਿੱਚ ਵੀ ਕਲੇਸ਼ ਆਪਣੇ ਆਪ ਹੀ ਆ ਜਾਵੇਗਾ। ਇਸ ਕਰਕੇ ਲੜਾਈ ਝਗੜੇ ਵੀ ਸ਼ੁਰੂ ਹੁੰਦੇ ਹਨ। ਇਸ ਲਈ ਅਸੀਂ ਸਭ ਤੋਂ ਪਹਿਲਾਂ ਗੁਰਬਾਣੀ ਦੇ ਪਾਠ ਨਾਲ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ। ਅਸੀਂ ਆਪਣੇ ਮਨ ਨੂੰ ਸ਼ਾਂਤ ਕਰਕੇ ਗੁਰੂ ਚਰਨਾਂ ਨਾਲ ਜੋੜਨਾ ਹੈ। ਮਨ ਵਿੱਚ ਗੁਰੂ ਦੇ ਗਿਆਨ ਨੂੰ ਭਰਨਾ ਹੈ। ਜਿੰਨਾ ਜ਼ਿਆਦਾ ਅਸੀਂ ਗੁਰੂ ਦੇ ਗਿਆਨ ਨੂੰ ਆਪਣੇ ਅੰਦਰ ਧਾਰਨ ਕਰਾਂਗੇ, ਓਨਾ ਹੀ ਸਾਡੇ ਘਰ ਦਾ ਕਲੇਸ਼ ਖਤਮ ਹੋ ਜਾਵੇਗਾ ਤੇ ਸਾਡਾ ਮਨ ਤੰਦਰੁਸਤ ਹੋ ਜਾਵੇਗਾ। ਜਦੋਂ ਮਨ ਤੰਦਰੁਸਤ ਹੋ ਗਿਆ ਤਾਂ ਤਨ ਆਪਣੇ ਆਪ ਹੀ ਤੰਦਰੁਸਤ ਹੋ ਜਾਵੇਗਾ। ਤਨ ਮਨ ਦੋਵੇਂ ਹੀ ਤੰਦਰੁਸਤ ਹੋ ਜਾਣਗੇ। ਸਾਡਾ ਮਨ ਅੰਦਰੋਂ ਖਿੜਿਆ ਰਹੇਗਾ, ਪ੍ਰਸੰਨ ਰਹੇਗਾ। ਤੇ ਸਾਡਾ ਪਹਿਲਾ ਭਾਵ ਸੀ ਕਿ ਜੋ ਅਸੀਂ ਆਪਣੇ ਘਰ ਵਿੱਚ ਜ਼ਰੂਰ ਅਪਣਾਉਣਾ ਹੈ। ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ। ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਨਾ ਹੈ। ਸੌਣ ਲੱਗਿਆਂ ਰੱਖਿਆ ਦੇ ਸ਼ਬਦ ਪੜ੍ਹ ਕੇ ਕੀਰਤਨ ਸਾਹਿਬ ਦਾ ਪਾਠ ਕਰਨਾ ਹੈ। ਜੇ ਇਹ ਸਭ ਨਹੀਂ ਕਰ ਸਕਦੇ ਤਾਂ ਗੁਰਮੰਤਰ ਮੂਲ ਮੰਤਰ ਸਾਹਿਬ ਦਾ ਸਿਮਰਨ ਕਰਦੇ ਰਹਿਣਾ ਹੈ। ਫਿਰ ਤੁਸੀਂ ਵੇਖੋਗੇ ਕਿ ਗੁਰੂ ਸਾਹਿਬ ਜੀ ਦੀ ਇੰਨੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ, ਤੁਹਾਡੇ ਘਰ ਵਿੱਚ ਬਰਕਤ ਆਪਣੇ ਆਪ ਹੀ ਆ ਜਾਵੇਗੀ। ਤੁਹਾਡਿਆਂ ਤੋਂ ਤਾਂ ਸੰਭਾਲੀ ਵੀ ਨਹੀਂ ਜਾਣੀ। ਇੱਕ ਵਾਰ ਪੂਰੇ ਭਰੋਸੇ ਦੇ ਨਾਲ ਗੁਰੂ ਵਾਲੇ ਬਣ ਕੇ ਤਾਂ ਵੇਖੋ, ਕਿਉਂਕਿ ਗੁਰੂ ਸਾਹਿਬ ਜੀ ਸਾਨੂੰ ਦਾਤਾਂ ਦੇਣ ਲਈ ਹਰ ਸਮੇਂ ਤਿਆਰ ਰਹਿੰਦੇ ਹਨ। ਬਸ ਸਾਨੂੰ ਹੀ ਗੁਰੂ ਤੋਂ ਮੰਗਣਾ ਨਹੀਂ ਆਉਂਦਾ। ਅਸੀਂ ਆਪਣੇ ਗੁਰੂ ਨੂੰ ਛੱਡ ਕੇ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ। ਇੱਦਾਂ ਹੀ ਮਹਾਂਪੁਰਖਾਂ ਦੀ ਇੱਕ ਛੋਟੀ ਜਿਹੀ ਸਾਖੀ ਹੈ, ਜਿਸ ਰਾਹੀਂ ਸਾਨੂੰ ਮਹਾਂਪੁਰਖ ਜੀ ਸਮਝਾਉਂਦੇ ਹਨ। ਆਓ ਜੀ ਸਾਖੀ ਨੂੰ ਸਰਵਣ ਕਰਦੇ ਹਾਂ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਫਕੀਰ ਜੀ ਆਏ। ਨਗਰ ਦੇ ਬਹੁਤ ਸਾਰੇ ਲੋਕ ਆਪਣੀਆਂ ਆਪਣੀਆਂ ਪਰੇਸ਼ਾਨੀਆਂ ਲੈ ਕੇ ਆਉਂਦੇ ਤੇ ਅੱਗੋਂ ਸੰਤ ਫਕੀਰ ਜੀ ਸਭ ਨੂੰ ਇੱਕ ਪੁੜੀ ਦਿੰਦੇ ਤੇ ਕਹਿੰਦੇ, ਇਹ ਪੁੜੀ ਆਪਣੇ ਘਰ ਲੈ ਜਾਓ। ਇਸ ਪੁੜੀ ਦੇ ਵਿੱਚੋਂ ਥੋੜ੍ਹੀ ਜਿਹੀ ਧੂੜ ਪਾ ਪਾਣੀ ਵਿੱਚ ਮਿਲਾ ਕੇ ਇਸ ਨੂੰ ਰੋਜ਼ ਘਰ ਵਿੱਚ ਛੱਟਾ ਦੇਣਾ ਹੈ, ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਪਰ ਕਹਿੰਦੇ ਕਿ ਫਕੀਰ ਜੀ ਆਪਣੇ ਦਰਵਾਜ਼ੇ ਤੇ ਮੋਟੇ-ਮੋਟੇ ਉਹਨਾਂ ਨੇ ਅੱਖਰਾਂ ਦੇ ਵਿੱਚ ਮੂਲ ਮੰਤਰ ਲਿਖਵਾਇਆ ਹੋਇਆ ਸੀ ਤੇ ਲਿਖਵਾਇਆ ਸੀ ਕਿ ਇੱਥੇ ਸਿੱਖਾਂ ਦਾ ਆਉਣਾ ਮਨ੍ਹਾ ਹੈ। ਉਸ ਫਕੀਰ ਜੀ ਨੇ ਆਪਣੇ ਦਰਵਾਜ਼ੇ ਦੇ ਉੱਪਰ ਮੋਟੇ-ਮੋਟੇ ਅੱਖਰਾਂ 'ਚ ਲਿਖਵਾਇਆ ਹੋਇਆ ਸੀ ਕਿ ਇੱਥੇ ਸਿੱਖਾਂ ਦਾ ਆਉਣਾ ਮਨ੍ਹਾ ਹੈ। ਇੱਕ ਗੁਰਸਿੱਖ ਦੇ ਘਰ ਬੜੀ ਗਰੀਬੀ ਸੀ। ਜਦੋਂ ਉਸ ਸਿੱਖ ਨੂੰ ਪਤਾ ਲੱਗਿਆ ਕਿ ਨਗਰ ਵਿੱਚ ਬਹੁਤ ਹੀ ਪਹੁੰਚੇ ਹੋਏ ਫਕੀਰ ਆਏ ਹਨ, ਜੋ ਹਰ ਇੱਕ ਸਮੱਸਿਆ ਦਾ ਹੱਲ ਕਰ ਦਿੰਦੇ ਹਨ। ਉਸ ਸਿੱਖ ਨੇ ਸੋਚਿਆ ਕਿ ਮੈਂ ਵੀ ਫਕੀਰ ਜੀ ਦੇ ਕੋਲ ਜਾ ਕੇ ਆਪਣੀ ਸਮੱਸਿਆ ਦੱਸ ਆਉਂਦਾ ਹਾਂ।
ਪਰ ਜਦੋਂ ਉਹ ਉੱਥੇ ਪਹੁੰਚਿਆ ਤਾਂ ਉੱਥੇ ਬੜੀ ਭੀੜ ਲੱਗੀ ਹੋਈ ਸੀ। ਜਦੋਂ ਉਸ ਤੋਂ ਤਿੰਨ ਚਾਰ ਜਾਣੇ ਅੱਗੇ ਹੋ ਕੇ ਰਹਿ ਗਏ ਤਾਂ ਫਕੀਰ ਜੀ ਉੱਠ ਕੇ ਚਲੇ ਗਏ। ਹੁਣ ਉਹ ਅਗਲੇ ਦਿਨ ਫਿਰ ਗਿਆ, ਉਸ ਤੋਂ ਰਿਹਾ ਨਾ ਗਿਆ ਤਾਂ ਫਕੀਰ ਜੀ ਫਿਰ ਉੱਥੋਂ ਉੱਠ ਕੇ ਚਲੇ ਗਏ। ਉਸਨੇ ਸੋਚਿਆ, ਕੱਲ੍ਹ ਸਭ ਤੋਂ ਪਹਿਲਾਂ ਇੱਥੇ ਆ ਕੇ ਬੈਠ ਜਾਵਾਂਗਾ ਤੇ ਆਪਣਾ ਨੰਬਰ ਪਹਿਲਾਂ ਲਗਵਾਵਾਂਗਾ। ਇਹ ਸੋਚ ਕੇ ਅਗਲੇ ਦਿਨ ਸਭ ਤੋਂ ਪਹਿਲਾਂ ਫਕੀਰ ਜੀ ਦੇ ਦਰ ਤੇ ਆ ਕੇ ਬੈਠ ਗਿਆ। ਉਸ ਨੂੰ ਦੇਖਿਆ ਤਾਂ ਫਕੀਰ ਜੀ ਹੀ ਉੱਠ ਕੇ ਚੱਲ ਪਏ। ਉਸਨੇ ਕਿਹਾ, ਫਕੀਰ ਜੀ, ਮੈਂ ਤਿੰਨ ਦਿਨ ਤੋਂ ਇੱਥੇ ਲਗਾਤਾਰ ਆ ਰਿਹਾ ਹਾਂ। ਮੈਂ ਵੇਖ ਰਿਹਾ ਹਾਂ, ਜਦੋਂ ਮੇਰੀ ਵਾਰੀ ਆਉਣ ਵਾਲੀ ਹੁੰਦੀ ਹੈ ਤੁਸੀਂ ਉੱਠ ਕੇ ਚਲੇ ਜਾਂਦੇ ਹੋ। ਅੱਜ ਤਾਂ ਮੇਰਾ ਪਹਿਲਾ ਨੰਬਰ ਹੈ ਤਾਂ ਤੁਸੀਂ ਵਾਪਸ ਕਿਉਂ ਜਾ ਰਹੇ ਹੋ? ਇੱਦਾਂ ਕਿਉਂ ਕਰਦੇ ਹੋ? ਅੱਗੋਂ ਫਕੀਰ ਜੀ ਨੇ ਕਿਹਾ, ਭਾਈ, ਮੈਂ ਤਾਂ ਆਪਣੇ ਬੂਹੇ ਤੇ ਪਹਿਲਾਂ ਹੀ ਮੋਟੇ ਅੱਖਰਾਂ 'ਚ ਲਿਖਵਾਇਆ ਸੀ, ਇੱਥੇ ਗੁਰੂ ਦੇ ਸਿੱਖਾਂ ਦਾ ਆਉਣਾ ਮਨ੍ਹਾ ਹੈ, ਫਿਰ ਵੀ ਤੂੰ ਆ ਗਿਆ। ਅੱਗੋਂ ਸਿੱਖ ਨੇ ਕਿਹਾ, ਇਹ ਤਾਂ ਮੈਨੂੰ ਪਤਾ ਹੈ ਤੁਸੀਂ ਲਿਖਵਾਇਆ ਹੈ, ਪਰ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਸਾਨੂੰ ਅੰਦਰ ਆਉਣ ਤੋਂ ਮਨ੍ਹਾ ਕਿਉਂ ਕਰਦੇ ਹੋ? ਅਸੀਂ ਇੱਥੇ ਕਿਉਂ ਨਹੀਂ ਆ ਸਕਦੇ? ਤੁਸੀਂ ਸਾਡੀ ਸਮੱਸਿਆ ਦਾ ਹੱਲ ਕਿਉਂ ਨਹੀਂ ਕਰ ਸਕਦੇ? ਅੱਗੋਂ ਫਕੀਰ ਜੀ ਨੇ ਕਿਹਾ, ਭਾਈ ਸਿੱਖਾ, ਮੈਂ ਤਾਂ ਆਪ ਤੁਹਾਡੇ ਬਾਪੂ ਦਾ ਦਿੱਤਾ ਵਰਤਦਾ ਹਾਂ, ਤੁਹਾਡੇ ਪਿਤਾ ਦਾ ਦਿੱਤਾ ਹੋਇਆ ਹੀ ਵਰਤਾ ਰਿਹਾ ਹਾਂ। ਸਿੱਖ ਨੇ ਪੁੱਛਿਆ, ਉਹ ਕਿਵੇਂ? ਅੱਗੋਂ ਫਕੀਰ ਜੀ ਨੇ ਕਿਹਾ, ਭਾਈ, ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਇਸ਼ਨਾਨ ਕਰਦਾ ਹਾਂ ਤੇ ਗੁਰੂ ਘਰ ਜਾਂਦਾ ਹਾਂ। ਗੁਰੂ ਘਰ ਜੋ ਵੀ ਸੰਗਤ ਆਉਂਦੀ ਹੈ ਉਹਨਾਂ ਦੇ ਚਰਨ ਧੂੜ ਨੂੰ ਇਕੱਠਾ ਕਰਕੇ ਲੈ ਕੇ ਆਉਂਦਾ ਹਾਂ। ਫਿਰ ਮੇਰੇ ਕੋਲ ਜੋ ਆਪਣੀ ਸਮੱਸਿਆ ਲੈ ਕੇ ਆਉਂਦਾ ਹੈ ਉਸ ਨੂੰ ਉਹੀ ਚਰਨ ਧੂੜ ਦੀ ਪੁੜੀ ਬਣਾ ਕੇ ਦੇ ਦਿੰਦਾ ਹਾਂ। ਉਸ ਦੇ ਨਾਲ ਲੋਕਾਂ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਹਨ। ਇਹ ਕਥਾ ਸੁਣ ਕੇ ਮਹਾਂਪੁਰਖਾਂ ਨੇ ਸਮਝਾਇਆ ਕਿ ਭਾਈ, ਜਿਹੜੇ ਸੁੱਖ ਤੇ ਧਨ ਪਦਾਰਥ ਲੈਣ ਲਈ ਅਸੀਂ ਆਪਣੇ ਗੁਰੂ ਨੂੰ ਹੀ ਛੱਡ ਕੇ ਹੋਰ ਪਾਸੇ ਤੁਰੇ ਫਿਰਦੇ ਹਾਂ, ਟੂਣੇ ਟੋਟਕੇ ਕਰਵਾਉਂਦੇ ਫਿਰਦੇ ਹਾਂ, ਵਹਿਮਾਂ ਭਰਮਾਂ 'ਚ ਪਏ ਹਾਂ, ਇਹ ਸਾਰੇ ਸੁੱਖ ਤੇ ਦੁਨਿਆਵੀ ਪਦਾਰਥ ਗੁਰੂ ਘਰੋਂ ਹੀ ਆਉਣ ਵਾਲੀਆਂ ਸੰਗਤਾਂ ਦੀ ਚਰਨ ਧੂੜ ਤੋਂ ਵੀ ਮਿਲ ਜਾਂਦੇ ਹਨ। ਮਹਾਂਪੁਰਖਾਂ ਨੇ ਬਚਨ ਕੀਤੇ, ਜੇ ਕਿਸੇ ਦੀ ਕੋਈ ਇੱਛਾ ਪੂਰੀ ਨਹੀਂ ਹੁੰਦੀ, ਪਰੇਸ਼ਾਨੀ ਹੈ, ਦੁੱਖ ਹੈ, ਕਲੇਸ਼ ਹੈ, ਗੁਰੂ ਘਰ ਜਾ ਕੇ ਸੰਗਤਾਂ ਦੀ ਸੇਵਾ ਕਰੋ, ਬਰਤਨਾਂ ਦੀ ਸੇਵਾ ਕਰੋ, ਝਾੜੂ ਲਗਾਓ, ਜੋੜੇ ਘਰ ਵਿੱਚ ਜਾ ਕੇ ਜੋੜਿਆਂ ਦੀ ਸੇਵਾ ਕਰੋ, ਸੰਗਤਾਂ 'ਚ ਬੈਠ ਕੇ ਨਾਮ ਜਪੋ। ਮਹਾਂਪੁਰਖ ਜੀ ਆਖਦੇ ਹਨ, ਜਦੋਂ ਅਸੀਂ ਸੰਗਤ 'ਚ ਬੈਠ ਕੇ ਨਾਮ ਜਪਦੇ ਹਾਂ, ਸਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ, ਕਿਉਂਕਿ ਸੰਗਤ ਵਿੱਚ ਬੈਠ ਕੇ ਕੋਈ ਪਾਪੀ ਵੀ ਜੇਕਰ ਨਾਮ ਜਪ ਲਵੇ ਤਾਂ ਉਹ ਵੀ ਤਰ ਜਾਂਦਾ ਹੈ। ਭਾਵੇਂ ਅਸੀਂ ਗਲਤੀਆਂ ਕਿੰਨੀਆਂ ਵੀ ਕੀਤੀਆਂ ਹੋਣ, ਅਸੀਂ ਸੰਗਤ ਵਿੱਚ ਆਉਣਾ ਸ਼ੁਰੂ ਕਰ ਦਈਏ ਤਾਂ ਸੰਗਤ ਵਿੱਚ ਬੈਠ ਕੇ ਨਾਮ ਜਪਣਾ ਸ਼ੁਰੂ ਕਰ ਦਈਏ ਤਾਂ ਗੁਰੂ ਸਾਹਿਬ ਖੁਸ਼ ਹੋ ਕੇ ਸਾਡਾ ਭਲਾ ਕਰ ਦੇਣਗੇ। ਮਹਾਂਪੁਰਖ ਆਖਦੇ ਹਨ ਕਿ ਸਾਨੂੰ ਘਰ ਦੀ ਸੁੱਖ ਸ਼ਾਂਤੀ ਤੇ ਬਰਕਤ ਲਈ ਟੂਣਾ ਟੋਟਕਾ ਕਰਨ ਦੀ ਲੋੜ ਨਹੀਂ ਹੈ।
ਜਿਹੜੇ ਟੂਣੇ ਟੋਟਕੇ ਕਰਦੇ ਹਨ, ਉਹਨਾਂ ਨੂੰ ਪੁੱਛਿਆ ਜਾਵੇ ਤਾਂ ਉਹ ਵੱਖ-ਵੱਖ ਗੱਲਾਂ ਦੱਸਦੇ ਹਨ ਕਿ ਅਸੀਂ ਘਰ ਦੇ ਅੱਗੇ ਇਹ ਕੰਮ ਕਰਾਂਗੇ, ਘਰ ਵਿੱਚ ਪੈਸਾ ਆਉਂਦਾ ਹੈ। ਇਹ ਰੱਖ ਲਈਏ ਤਾਂ ਮਾੜੀਆਂ ਸ਼ਕਤੀਆਂ ਘਰ ਤੋਂ ਦੂਰ ਚਲੀਆਂ ਜਾਂਦੀਆਂ ਹਨ। ਕਹਿਣ ਤੋਂ ਭਾਵ ਕਿ ਵੱਖ-ਵੱਖ ਚੀਜ਼ਾਂ ਦੇ ਨਾਲ ਉਹਨਾਂ ਦੇ ਵੱਖ-ਵੱਖ ਵਿਚਾਰ ਹੁੰਦੇ ਹਨ, ਉਹਨਾਂ ਦੀਆਂ ਭਾਵਨਾਵਾਂ ਹੁੰਦੀਆਂ ਹਨ। ਮਹਾਂਪੁਰਖ ਜੀ ਆਖਦੇ ਹਨ, ਜੇ ਤੁਹਾਡੇ ਘਰ ਵਿੱਚ ਗੁਰਬਾਣੀ ਦਾ ਪਾਠ ਹੋ ਰਿਹਾ ਹੈ ਤਾਂ ਕੁਝ ਵੀ ਕਰਨ ਦੀ ਲੋੜ ਨਹੀਂ। ਗੁਰਬਾਣੀ ਦੇ ਪਾਠ ਨਾਲ ਕੋਈ ਮਾੜੀ ਸ਼ਕਤੀ ਤੁਹਾਡੇ ਘਰ ਵੱਲ ਪੈਰ ਵੀ ਨਹੀਂ ਕਰ ਸਕਦੀ। ਦੂਜੀ ਗੱਲ, ਜੇ ਘਰ ਦੀ ਬਰਕਤ ਵਧਾਉਣੀ ਹੈ ਤਾਂ ਘਰ ਦੇ ਜੀਆਂ ਦਾ ਸਤਿਕਾਰ ਕਰੋ। ਆਪਣੇ ਮਨ ਵਿੱਚ ਸਭ ਲਈ ਸਤਿਕਾਰ ਰੱਖੋ। ਜੋ ਵੀ ਘਰ ਆਉਂਦਾ ਹੈ, ਖਿੜੇ ਮੱਥੇ ਮਿਲੋ, ਉਸ ਦੀ ਸੇਵਾ ਕਰੋ। ਜੇਕਰ ਤੁਹਾਡੇ ਘਰ ਕੋਈ ਗਰੀਬ ਆਉਂਦਾ ਹੈ, ਤੁਸੀਂ ਉਸ ਦੀ ਮਦਦ ਕਰਦੇ ਹੋ, ਪਰਮਾਤਮਾ ਤੁਹਾਡੇ ਤੇ ਖੁਸ਼ ਹੋ ਜਾਂਦੇ ਹਨ। ਪਾਣੀ ਤੋਂ ਪਿਆਸਾ ਕੋਈ ਮਨੁੱਖ ਆਉਂਦਾ ਹੈ, ਉਸ ਨੂੰ ਪਾਣੀ ਪਿਆਉਂਦੇ ਹੋ, ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਜੇਕਰ ਅਸੀਂ ਜੀਵਾਂ ਤੇ ਤਰਸ ਕਰਾਂਗੇ ਤਾਂ ਵਾਹਿਗੁਰੂ ਜੀ ਸਾਡੇ ਤੇ ਮਿਹਰ ਕਰਨਗੇ। ਬਾਕੀ ਸਾਨੂੰ ਕਿਸੇ ਵੀ ਵਹਿਮ ਭਰਮ ਵਿੱਚ ਨਹੀਂ ਪੈਣਾ ਚਾਹੀਦਾ ਕਿ ਘਰ ਦੇ ਦਰਵਾਜ਼ੇ ਦੇ ਅੱਗੇ ਇਹ ਕਰਨਾ ਹੈ ਜਾਂ ਉਹ ਕਰਨਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ। ਇਹ ਨਿਯਮ ਨੂੰ ਪੱਕਾ ਆਪਣੀ ਜ਼ਿੰਦਗੀ ਵਿੱਚ ਬਣਾ ਲਓ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹੇਗੀ। ਗੁਰੂ ਘਰ ਤੋਂ ਜੇਕਰ ਤੁਸੀਂ ਜਲ ਲਿਆਉਂਦੇ ਹੋ ਤਾਂ ਆਪਣੇ ਘਰ ਵਿੱਚ ਉਸ ਦਾ ਛਿੜਕਾਅ ਰੋਜ਼ ਕਰਿਆ ਕਰੋ। ਛਿੜਕਾਅ ਕਰਦਿਆਂ ਕਰਦਿਆਂ ਘਰ ਦੇ ਅੰਦਰ ਤੋਂ ਬਾਹਰ ਵੱਲ ਨੂੰ ਜਾਇਆ ਕਰੋ। ਵੇਖਣਾ ਤੁਹਾਡੇ ਘਰ ਵਿੱਚ ਪਰਮਾਤਮਾ ਦੀ ਨਜ਼ਰ ਦਾ ਪਹਿਰਾ ਹਮੇਸ਼ਾ ਲਈ ਲੱਗ ਜਾਵੇਗਾ। ਤੁਹਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।